ਕੱਲ੍ਹ ਅਸੀਂ ਸਾਕਾ ਨਨਕਾਣਾ ਸਾਹਿਬ ਦੇ ਅਸੀਂ ਇਸ ਇਤਿਹਾਸਿਕ ਪੰਨਿਆਂ ਨੂੰ ਜਿਹੜਾ ਹੈ ਸਾਂਝਾ ਕੀਤਾ ਹੈ। ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਸਾਕੇ ਸ਼ਬਦ ਦੇ ਅਰਥ ਭਾਈ ਕਾਹਨ ਸਿੰਘ ਨਾਭਾ ਜੀ ਨੇ ਬੜੇ ਪਿਆਰੇ ਕੀਤੇ ਨੇ। ਇਤਿਹਾਸ ਵਿੱਚ ਵਾਪਰੀ ਹੋਈ ਉਹ ਘਟਨਾ ਜੋ ਯਾਦ ਰੱਖਣ ਯੋਗ ਹੋ ਸਕੇ, ਜਿਸ ਨੂੰ ਯਾਦ ਕੀਤਾ ਜਾ ਸਕੇ। ਸਿੱਖ ਇਤਿਹਾਸ ਦੇ ਅੰਦਰ, ਗੁਰ ਇਤਿਹਾਸ ਦੇ ਅੰਦਰ ਇਹ ਦੋ ਸ਼ਬਦ ਤੁਹਾਨੂੰ ਬੜੇ ਮਿਲਣਗੇ, ਇੱਕ ਘੱਲੂਘਾਰਾ ਤੇ ਇੱਕ ਸਾਕਾ। ਘੱਲੂਘਾਰੇ ਦਾ ਵੀ ਅਰਥ ਇਹੀ ਹੈ ਕਿ ਜਿੱਥੇ ਬਹੁਤ ਸਾਰੀ ਤਬਾਹੀ ਕੀਤੀ ਗਈ ਹੋਏ, ਬਹੁਤ ਸਾਰਾ ਨੁਕਸਾਨ ਕੀਤਾ ਗਿਆ ਹੋਏ। ਸਾਕਾ ਸ਼ਬਦ ਵਰਤਦੇ ਹਾਂ ਇਤਿਹਾਸ ਦੀਆਂ ਉਹ ਘਟਨਾਵਾਂ ਜੋ ਬੀਤੀਆਂ ਹੋਣ, ਜਿਨ੍ਹਾਂ ਨੂੰ ਯਾਦ ਕੀਤਾ ਗਿਆ ਹੋਏ, ਇਹਨਾਂ ਤੋਂ ਪ੍ਰੇਰਨਾ ਲਈ ਜਾ ਰਹੀ ਹੋਏ। ਸਾਕਾ ਸਰਹੰਦ, ਸਾਕਾ ਚਮਕੌਰ ਸਾਹਿਬ, ਸਾਕਾ ਨਨਕਾਣਾ ਸਾਹਿਬ, ਸਾਕਾ ਪੰਜਾ ਸਾਹਿਬ, ਐਸੀਆਂ ਬੇਅੰਤ ਘਟਨਾਵਾਂ ਜਿਹੜੀਆਂ ਹਨ ਸਾਡੇ ਇਤਿਹਾਸ ਦੇ ਅੰਦਰ ਵਾਪਰੀਆਂ ਨੇ, ਜਿਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਤੇ ਕੇਵਲ ਉਹਨਾਂ ਨੂੰ ਯਾਦ ਨਾ ਕਰੀਏ, ਉਹਨਾਂ ਨੂੰ ਵਿਚਾਰੀਏ ਵੀ ਸਹੀ ਕਿ ਇਹ ਘਟਨਾਵਾਂ ਵਾਪਰਨ ਦਾ ਕਾਰਨ ਕੀ ਸੀ। ਕੱਲ੍ਹ ਦੇ ਦੀਵਾਨ ਅੰਦਰ ਪੰਛੀ ਚਾਤਕ ਜੋ ਅਸੀਂ ਵਿਚਾਰਿਆ ਹੈ ਕਿ ਅੰਗਰੇਜ਼ ਲੋਕ ਜਿਹੜੇ ਸਨ ਉਹ ਆਏ ਸਨ ਤੇ ਹਿੰਦੁਸਤਾਨ ਦੀ ਧਰਤੀ ਉੱਤੇ ਗਰਮ ਮਸਾਲਿਆਂ ਦਾ ਵਪਾਰ ਕਰਨ ਵਾਸਤੇ, ਪਰ ਐਡੇ ਉਹ ਚਲਾਕ ਲੋਕ ਨਿਕਲੇ ਜਿੱਥੇ ਉਹ ਆਪਣਾ ਵਪਾਰ ਕਰਨ ਵਾਸਤੇ ਆਏ ਸਨ, ਲੋਕਾਂ ਨੂੰ ਰੁਜ਼ਗਾਰ ਦੇਣ ਵਾਸਤੇ ਆਏ ਸਨ, ਉਹਨਾਂ ਨੇ ਪੱਕੇ ਤੌਰ ਦੇ ਉੱਤੇ ਇਸ ਹਿੰਦੁਸਤਾਨ ਨੂੰ ਕੈਪਚਰ ਕਰਕੇ ਗੁਲਾਮ ਬਣਾ ਲਿਆ। ਤੇ ਯਾਦ ਰੱਖਣਾ, ਸਿੱਖ ਕੌਮ ਸਭ ਤੋਂ ਮਗਰੋਂ ਜਿਹੜੀ ਹੈ ਉਹ ਗੁਲਾਮ ਹੋਈ ਹੈ। ਤੇ ਜਿਹੜੇ ਅੰਗਰੇਜ਼ ਲੋਕ ਆਏ ਨਾ, ਉਹਨਾਂ ਨੇ ਸਾਡੇ ਬਾਰੇ ਪੜ੍ਹਨਾ ਸ਼ੁਰੂ ਕੀਤਾ ਕਿ ਇਹ ਕੌਣ ਲੋਕ ਨੇ ਜਿਹੜੇ ਗੁਲਾਮੀ ਦੇ ਰੱਸੇ ਨੂੰ ਆਪਣੇ ਗਲ ਦੇ ਵਿੱਚ ਪਾਉਣ ਨੂੰ ਕਦੇ ਮੰਨਣਗੇ ਨਹੀਂ। ਕਹਿੰਦੇ ਸਿੱਖ ਨੇ। ਇਹ ਸਿੱਖ ਬੇਸ਼ੱਕ ਆਪ ਤੇ ਬਹੁਤ ਘੱਟ ਪੜ੍ਹਦੇ ਨੇ, ਸਾਡੀ ਘਾਟ ਵੀ ਇਹੀ ਹੈ ਜੀ। ਸਾਨੂੰ ਕੋਈ ਪੋਸਟ ਆ ਜਾਏ ਨਾ, ਕੋਈ WhatsApp Facebook ਦੇ ਉੱਤੇ ਕਿਸੇ ਨੇ ਢਾਈ ਸੌ ਤਿੰਨ ਸੌ ਸ਼ਬਦਾਂ ਦੀ ਕੋਈ ਪੋਸਟ ਲਿਖੀ ਹੋਏ, ਮੰਨ ਲਓ ਕੱਲ੍ਹ ਸਾਕਾ ਨਨਕਾਣਾ ਸਾਹਿਬ ਵਾਪਰਿਆ, ਕਿਸੇ ਨੇ ਬੜੀ ਮਿਹਨਤ ਦੇ ਨਾਲ ਉਸ ਪੋਸਟ ਨੂੰ ਲਿਖਿਆ, ਬੜੀ ਮਿਹਨਤ ਨਾਲ ਉਹ ਪੋਸਟ ਦੇ ਢਾਈ ਸੌ ਤਿੰਨ ਸੌ ਸ਼ਬਦ, ਕੋਈ ਮੈਸੇਜ ਲਿਖਣਾ ਹੋਏ ਕੋਈ ਦੋ ਸੌ, ਕੋਈ ਦਸ ਪੰਦਰਾਂ ਸ਼ਬਦਾਂ ਦਾ ਤਾਂ ਇਨਸਾਨ ਅੱਕ ਜਾਂਦਾ ਲਿਖਣ ਲੱਗਿਆ, ਰਿਕਾਰਡਿੰਗ ਭੇਜ ਦਿੰਦਾ। ਜਿਹਨੇ ਢਾਈ ਸੌ ਤਿੰਨ ਸੌ ਸ਼ਬਦਾਂ ਦੀ ਇਹ ਪੋਸਟ ਲਿਖੀ ਹੁੰਦੀ, ਕਿੰਨੀ ਮਿਹਨਤ ਨਾਲ ਲਿਖੀ ਹੁੰਦੀ, ਤੇ ਮੇਰੇ ਵਰਗੇ ਕੋਲ ਆਉਂਦੀ ਹੈ, ਉਹ ਤੇ ਪਹਿਲਾਂ ਸਕਰੋਲ ਕਰਦਾ ਸਕਰੀਨ ਨੂੰ ਕਿੱਡੀ ਕੁ ਵੱਡੀ ਹੈ।
ਕਹਿੰਦਾ ਸ਼ਾਇਦ ਇੰਨੀ ਵੱਡੀ ਹੈ, ਉਹਨੂੰ ਫੇਵਰੇਟ ਵਿੱਚ ਪਾ ਕੇ ਰੱਖ ਲਏਗਾ ਕਿ ਬਾਅਦ 'ਚ ਪੜ੍ਹਾਂਗਾ। ਬਾਅਦ 'ਚ ਕਿੰਨੇ ਪੜ੍ਹਨਾ? ਅਸੀਂ ਪੜ੍ਹਿਆ ਹੀ ਨਹੀਂ, ਤੇ ਜੋ ਸਾਨੂੰ ਸੁਣੀ ਸੁਣਾਈ ਘਟਨਾ ਕਿਸੇ ਪ੍ਰਚਾਰਕ ਨੇ ਦੱਸਤੀ, ਝੂਠੀ ਹੈ ਸੱਚੀ, ਅਸੀਂ ਚੁੱਪ ਕਰਕੇ ਮੰਨ ਲੈਣਾ। ਸਾਡਾ ਇੱਥੇ ਬਹੁਤ ਵੱਡਾ ਸਾਡੇ ਸਾਡੀ ਘਾਟ ਹੈ ਜੀ ਇਹ, ਅਸੀਂ ਪੜ੍ਹਦੇ ਨਹੀਂ। ਅੰਗਰੇਜ਼ਾਂ ਨੇ ਸਾਡੇ ਬਾਰੇ ਇਹ ਵਿਚਾਰ, ਸਾਡੇ ਬਾਰੇ ਪੜ੍ਹਿਆ ਕਿ ਇਹ ਕੌਣ ਨੇ ਐਸੇ ਸਿੱਖ ਲੋਕ ਜਿਹੜੇ ਗੁਲਾਮੀ ਦੇ ਰੱਸੇ ਨੂੰ ਆਪਣੇ ਗਲ ਦੇ ਵਿੱਚ ਪਾਉਣਗੇ ਨਹੀਂ। ਉਹਨਾਂ ਨੇ ਕਿਹਾ ਕਿ ਇਹ ਪੜ੍ਹਦੇ ਤੇ ਆਪ ਨਹੀਂ ਹੈ, ਪਰ ਇਹ ਗੁਰੂ ਘਰ ਦੇ ਵਿੱਚ ਵਿਸ਼ਵਾਸ ਬੜਾ ਰੱਖਦੇ ਨੇ, ਗੁਰੂ ਘਰ ਨੂੰ ਪਿਆਰ ਬੜਾ ਕਰਦੇ ਨੇ। ਇਹਨਾਂ ਦਾ ਪ੍ਰਚਾਰਕ ਇਹਨਾਂ ਨੂੰ ਜੋ ਕੁਝ ਕਹਿੰਦਾ ਇਹ ਉਹਨੂੰ ਫੁੱਲ ਚੜਾ ਕੇ ਉਹ ਪ੍ਰਵਾਨ ਕਰ ਲੈਂਦੇ ਨੇ। ਔਰ ਸਾਡੇ ਸਾਹਮਣੇ ਵੀ ਕਿੰਨਾ ਇਤਿਹਾਸ ਜਿਹੜਾ ਹੈ ਉਹ ਸਾਡੇ ਸਾਹਮਣੇ ਆਇਆ ਹੈ, ਝੂਠੀਆਂ ਸਾਖੀਆਂ। ਗੁਰਬਾਣੀ ਆਖਦੀ ਹੈ ਕਿ ਤੂੰ ਕਿੱਕਰ ਬੀਜ ਕੇ ਕਦੇ ਦਾਖਾਂ ਨਹੀਂ ਲੱਭ ਸਕਦਾ। ਲੋੜੇ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ। ਤੇ ਸਾਡੇ ਸਾਹਮਣੇ ਸਾਖੀਆਂ ਸੁਣਾ ਸੁਣਾ ਕੇ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਭਾਈ ਮਰਦਾਨੇ ਨੂੰ ਭੁੱਖ ਲੱਗੀ ਹੈ ਜੀ, ਮਠਿਆਈਆਂ ਲੱਗੀਆਂ, ਗੁਰੂ ਨਾਨਕ ਸਾਹਿਬ ਨੇ ਕਿੱਕਰ ਨੂੰ ਝਾੜਿਆ, ਉਹ 'ਚ ਮਠਿਆਈਆਂ ਹੇਠਾਂ ਗਿਰੀਆਂ, ਖਾ ਕੇ ਭਾਈ ਮਰਦਾਨਾ ਰੱਜ ਗਿਆ। ਜੋ ਸਾਡੇ ਪ੍ਰਚਾਰਕਾਂ ਨੇ ਸਾਨੂੰ ਸੁਣਾਇਆ ਅਸੀਂ ਖਿੜੇ ਮੱਥੇ ਪ੍ਰਵਾਨ ਕੀਤਾ। ਤੇ ਜੇ ਮੇਰੇ ਵਰਗਾ ਪ੍ਰਚਾਰਕ ਬੋਲਣ ਦੀ ਕੋਸ਼ਿਸ਼ ਕਰਦਾ, ਤੁਹਾਡਾ ਗਿਆਨੀ ਜੀ ਤੁਹਾਡੀ ਉਮਰ ਬੜੀ ਛੋਟੀ ਹੈ ਜੀ, ਜਿਨ੍ਹਾਂ ਨੇ ਸਾਖੀ ਸੁਣਾਈ ਹੈ ਉਹਨਾਂ ਦੀ ਦਾੜ੍ਹੀ ਚਿੱਟੀ ਹੋ ਗਈ ਹੈ, ਉਹਨਾਂ ਨੂੰ ਉਮਰਾਂ ਹੋ ਗਈਆਂ ਕਥਾ ਕਰਦਿਆਂ ਨੂੰ, ਤੁਸੀਂ ਹੁਣ ਜ਼ਿਆਦਾ ਸਿਆਣੇ ਹੋ ਗਏ। ਅਸੀਂ ਉਹ ਕਰਦੇ ਜੋ ਸਾਡੇ ਪ੍ਰਚਾਰਕਾਂ ਨੇ ਸਾਨੂੰ ਸੁਣਾ ਦਿੱਤਾ, ਅਸੀਂ ਖਿੜੇ ਮੱਥੇ ਪ੍ਰਵਾਨ ਕੀਤਾ ਜੀ ਕਿ ਜੋ ਕੁਝ ਹੈ ਸੱਚ ਹੈ। ਅੰਗਰੇਜ਼ਾਂ ਨੇ ਵੀ ਇਹੀ ਗੱਲ ਸਾਡੇ ਬਾਰੇ ਪੜ੍ਹੀ ਕਿ ਆਪ ਪੜ੍ਹਦੇ ਨਹੀਂ ਹੈ, ਇਹਨਾਂ ਦਾ ਪ੍ਰਚਾਰਕ ਜੋ ਇਹਨਾਂ ਨੂੰ ਕਹਿੰਦਾ ਉਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਂਦੇ ਨੇ। ਉਹਨਾਂ ਨੇ ਬੜੀ ਚਲਾਕੀ ਖੇਡੀ, ਉਹਨਾਂ ਨੇ ਗੁਰਦੁਆਰਿਆਂ ਦੇ ਪੁਜਾਰੀ ਮਹੰਤ ਹੀ ਖਰੀਦ ਲਏ, ਮਹੰਤਾਂ ਨੂੰ ਖਰੀਦ ਲਿਆ ਕਿ ਜੋ ਤੁਹਾਨੂੰ ਜਗੀਰਾਂ ਮਿਲੀਆਂ ਨੇ ਤੁਹਾਡੇ ਕੋਲ ਕੁਝ ਨਹੀਂ ਲਵਾਂਗੇ ਆਪਾਂ, ਤੁਸੀਂ ਇਹਨਾਂ ਨੂੰ ਗੁੰਮਰਾਹ ਕਰਨਾ ਹੈ, ਇਹਨਾਂ ਦੇ ਗੁਰਧਾਮਾਂ ਦੀ ਬੇਅਦਬੀ ਕਰਨੀ ਹੈ, ਇਹਨਾਂ ਨੂੰ ਉਲਝਾ ਕੇ ਰੱਖ ਦੇਣਾ ਹੈ, ਇਹ ਆਪਣੇ ਗੁਲਾਮੀ ਦੇ ਸੰਗਲ ਨੂੰ ਜਿਹੜਾ ਹੈ ਇਹ ਲਾਹ ਹੀ ਨਾ ਸਕਣ, ਤੇ ਸਰਕਾਰ ਜਿਹੜੀ ਹੈ ਤੁਹਾਨੂੰ ਪੂਰੀ ਸਪੋਰਟ ਕਰੇਗੀ। ਅੱਜ ਵੀ ਇਹੀ ਕੁਝ ਹੋ ਰਿਹਾ ਸਾਡੇ ਨਾਲ ਜੀ, ਸਾਨੂੰ ਉਲਝਾ ਕੇ ਰੱਖ ਦਿੱਤਾ, ਸਰਕਾਰਾਂ ਉੱਤੇ ਪੂਰੀ ਸ਼ਹਿ ਦੇ ਰਹੀਆਂ ਨੇ। ਹਜੂਰ ਸਾਹਿਬ ਕੀ ਹੋ ਰਿਹਾ, ਜੋ ਘਟਨਾ ਵਾਪਰੀ ਹੈ, ਸਰਕਾਰ ਆਪਣੇ ਬੰਦੇ ਉੱਥੇ ਕਾਬਜ਼ ਕਰਨਾ ਚਾਹ ਰਹੀ ਹੈ। ਤਖਤ ਹੋਏ ਸਿੱਖਾਂ ਦਾ, ਗੁਰਧਾਮ ਹੋਏ ਸਿੱਖਾਂ ਦਾ, ਇਹ 'ਚ ਪੋਲੀਟੀਕਲ ਸਟੰਟ ਖੇਡਣ ਦੀ ਕੋਈ ਲੋੜ ਹੀ ਨਹੀਂ ਹੈ ਕਿ ਜੋ ਇਹ ਜੋ ਇਹਨਾਂ ਨੂੰ ਪ੍ਰਚਾਰਕ ਕਹਿੰਦਾ ਹੈ ਉਹ ਉਹ ਖਿੜੇ ਮੱਥੇ ਪ੍ਰਵਾਨ ਕਰਕੇ ਆ ਜਾਂਦੇ ਨੇ। ਇਹਨਾਂ ਨੇ ਮਹੰਤ ਹੀ ਖਰੀਦ ਲਏ। ਫਿਰ ਸਿੱਖਾਂ ਨੇ ਮੋਰਚੇ ਲਾਉਣੇ ਸ਼ੁਰੂ ਕੀਤੇ। ਪਿਛਲੇ ਮਹੀਨੇ ਮੈਂ ਚਾਬੀਆਂ ਦਾ ਮੋਰਚਾ ਆਪ ਜੀ ਨਾਲ ਸਾਂਝਾ ਕੀਤਾ, ਜੋ ਸਿੱਖਾਂ ਨੇ ਚਾਬੀਆਂ ਦਾ ਮੋਰਚਾ ਲਾਇਆ ਸੀ ਕਿ ਗੁਰਦੁਆਰਾ ਸਾਹਿਬ ਦੀ ਚਾਬੀਆਂ ਅਸੀਂ ਆਪਣੇ ਹੱਥਾਂ 'ਚ ਲੈਣੀਆਂ ਚਾਹੁੰਦੇ ਹਾਂ।
ਗੰਗਸਰ ਜੈਤੋ ਦਾ ਮੋਰਚਾ ਚੱਲਿਆ, ਉਹ ਆਪ ਜੀ ਨਾਲ ਮੈਂ ਕੱਲ੍ਹ ਦੇ ਦੀਵਾਨ 'ਚ ਸਾਂਝਾ ਕਰਾਂਗਾ। ਸਾਕਾ ਨਨਕਾਣਾ ਸਾਹਿਬ ਵਾਪਰਿਆ ਉੱਨੀ ਸੌ ਵੀਹ ਦੇ ਵਿੱਚ, ਉਹ ਕੱਲ੍ਹ ਸਾਰੀ ਦਾਸਤਾਨ ਆਪ ਜੀ ਨਾਲ ਸਾਂਝੀ ਹੋਈ ਹੈ। ਭਾਈ ਲਛਮਣ ਸਿੰਘ ਧਾਰੋਵਾਲ ਜਥਾ ਲੈ ਕੇ ਗਏ, ਨਾਲ ਸਿੰਘ ਗਏ ਨੇ। ਆਸਾ ਦੀ ਵਾਰ ਦੀ ਬਾਣੀ ਦਾ ਪਾਠ ਕਰਦਿਆਂ ਇੰਨੀਆਂ ਗੋਲੀਆਂ ਚਲਾਈਆਂ, ਇੰਨੀ ਕੱਟ ਵੱਢ ਹੋਈ, ਲਹੂ ਲੁਹਾਨ ਹੋਏ ਹੱਥ ਜਿਹੜੇ ਹਨ ਮਹਾਰਾਜ ਦੇ ਸਰੂਪ ਦੇ ਉੱਤੇ ਜਾ ਕੇ ਲੱਗੇ। ਆਸਾ ਦੀ ਵਾਰ ਦੀ ਬਾਣੀ ਤੋਂ ਲੈ ਕੇ ਬਾਰਾਂ ਸੌ ਅੰਗ ਤੱਕ ਗੋਲੀਆਂ ਜਿਹੜੀਆਂ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਵਿੱਚ ਲੱਗੀਆਂ ਨੇ। ਉਹਨਾਂ ਲੋਕਾਂ ਨੇ ਕਰਾਇਆ ਜਿਹੜੇ ਇਹ ਕਦੇ ਕਦੇ ਇਹ ਕਦੇ ਇਹ ਬਰਦਾਸ਼ਤ ਨਹੀਂ ਸਨ ਕਰ ਸਕਦੇ ਕਿ ਸਿੱਖ ਜਿਹੜੇ ਨੇ ਗੁਰੂ ਗ੍ਰੰਥ ਨੂੰ ਪੜ੍ਹਨ, ਗੁਰੂ ਗ੍ਰੰਥ ਮਹਾਰਾਜ ਪਾਤਸ਼ਾਹ ਦੀ ਬਾਣੀ ਨੂੰ ਵਿਚਾਰ ਸਕਣ। ਉਹਨਾਂ ਲੋਕਾਂ ਨੇ ਆਪਣੇ ਸਿਰ ਤੇ ਦੇ ਦਿੱਤੇ, ਪਰ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਆਪਣੇ ਹੱਥਾਂ ਵਿੱਚ ਲਏ। ਤਕਰੀਬਨ ਸੌ ਪਲੱਸ ਸਿੱਖ ਜਿਹੜੇ ਨੇ ਉਹ ਸਾਕਾ ਨਨਕਾਣਾ ਸਾਹਿਬ ਵੇਲੇ ਸ਼ਹੀਦ ਹੋਏ, ਸ਼ਹਾਦਤ ਦਾ ਜਾਮ ਪੀਤਾ। ਉਹ ਸ਼ਹਾਦਤਾਂ ਦਾ ਜਾਮ ਪੀਣ ਤੋਂ ਬਾਅਦ ਉਹਨਾਂ ਨੇ ਸਾਕਾ ਨਨਕਾਣਾ ਸਾਹਿਬ ਜਦੋਂ ਵਾਪਰਿਆ ਹੈ, ਸੌ ਤੋਂ ਵੱਧ ਸ਼ਹਾਦਤਾਂ ਹੋਈਆਂ, ਫਿਰ ਜਾ ਕੇ ਸਿੱਖਾਂ ਨੂੰ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਆਪਣੇ ਹੱਥਾਂ 'ਚ ਮਿਲਿਆ ਹੈ। ਆਪ ਜੀ ਨਾਲ ਮੈਂ ਸਾਂਝਾ ਕਰਾਂ, ਇਹਨਾਂ ਜਿਹੜੇ ਸ਼ਹੀਦ ਹੋਣ ਵਾਲੇ ਸਿੱਖ ਸਨ, ਭਾਈ ਮੰਗਲ ਸਿੰਘ, ਭਾਈ ਲਛਮਣ ਸਿੰਘ ਧਾਰੋਵਾਲ, ਭਾਈ ਕੇਹਰ ਸਿੰਘ, ਭਾਈ ਦਰਬਾਰਾ ਸਿੰਘ। ਆਖਿਰ ਕੌਣ ਸਨ ਇਹ ਸਿੱਖ? ਇਹਨਾਂ ਵਿੱਚ ਇੰਨੀ ਸਪਿਰਿਟ ਗੁਰਬਾਣੀ ਦੀ, ਇੰਨੀ ਸ਼ਹਾਦਤਾਂ ਦੀ ਸਪਿਰਿਟ ਕਿਵੇਂ ਆਈ? ਪਹਿਲੀ ਘਟਨਾ ਆਪ ਜੀ ਨਾਲ ਸਾਂਝੀ ਕਰਾਂ। ਭਾਈ ਮੰਗਲ ਸਿੰਘ ਅਨਾਥ ਬੱਚਾ ਸੀ, ਮਾਂ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ। ਗੁਰਦੁਆਰਾ ਸਾਹਿਬ ਜਾਇਆ ਕਰਨਾ, ਗੁਰਬਾਣੀ ਦਾ ਕੀਰਤਨ ਕਰਿਆ ਕਰਨਾ, ਜੋ ਆਪ ਜੀ ਕਥਾ ਵੇਲੇ ਪਿਆਰ ਭੇਟਾ ਦਾਸ ਦੀ ਝੋਲੀ 'ਚ ਪਾਉਂਦੇ ਹੋ ਨਾ, ਜਿੱਥੇ ਮੇਰਾ ਇਹ ਆਪਣੀ ਕਿਰਤ ਹੈ, ਉੱਥੇ ਇਹ ਮੇਰਾ ਪਰਿਵਾਰ ਦਾ ਮੇਰਾ ਆਪਣਾ ਗੁਜ਼ਾਰਾ ਵੀ ਹੈ। ਤੇ ਰਹਿੰਦੇ ਸਾਹਾਂ ਤੱਕ ਸੰਗਤ ਦੇ ਪ੍ਰਚਾਰਕ ਜਿਹੜੇ ਹਨ ਉਹ ਸ਼ੁਕਰਗੁਜ਼ਾਰ ਰਹਿਣਗੇ ਕਿ ਸੰਗਤ ਆਪਣੇ ਦਸਵੰਧ ਦੇ ਵਿੱਚੋਂ ਇਹ ਸਤਿਕਾਰ ਜਿਹੜਾ ਹੈ ਪ੍ਰਚਾਰਕ ਦਾ ਕਰਦੀ ਹੈ। ਭਾਈ ਮੰਗਲ ਸਿੰਘ ਨੇ ਗੁਰਬਾਣੀ ਕੀਰਤਨ ਕਰਿਆ ਕਰਨਾ ਤੇ ਗੁਰਬਾਣੀ ਕੀਰਤਨ ਕਰਕੇ ਜਿਹੜੀ ਪ੍ਰਸ਼ਾਦਾ ਪਾਣੀ ਗੁਰਦੁਆਰਾ ਸਾਹਿਬ ਛਕਿਆ ਕਰਨਾ, ਜੋ ਤਿਲ ਫੁੱਲ ਭੇਟਾ ਹੈ ਖੋਇਆ ਕਰਨੀ, ਉਹਦੇ ਨਾਲ ਗੁਜ਼ਾਰਾ ਕਰਿਆ ਕਰਨਾ। ਭਾਈ ਲਛਮਣ ਸਿੰਘ ਧਾਰੋਵਾਲ ਇੱਕ ਦਿਨ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ ਗਏ। ਜਦੋਂ ਮੱਥਾ ਟੇਕਣ ਵਾਸਤੇ ਉੱਥੇ ਗਏ ਤੇ ਆਵਾਜ਼ ਮਾਰੀ, ਕਹਿੰਦੇ ਬੱਚੇ ਤੂੰ ਕੀਰਤਨ ਬੜਾ ਸੋਹਣਾ ਕਰਦਾ ਹੈ, ਤੇਰੇ ਪਿਤਾ ਦਾ ਨਾਂ ਕੀ ਹੈ? ਤੇਰੇ ਮਾਂ ਪਿਓ ਨੇ ਤੈਨੂੰ ਬੜਾ ਪਿਆਰ ਦੇ ਨਾਲ ਗੁਰਬਾਣੀ ਦੇ ਨਾਲ ਜੋੜਿਆ ਹੈ। ਤੇ ਕਹਿਣ ਲੱਗੇ ਭਾਈ ਮੰਗਲ ਸਿੰਘ ਰੋਣ ਲੱਗ ਗਿਆ ਬੱਚਾ। ਮੰਗਲ ਸਿੰਘ ਰੋਣ ਲੱਗ ਗਿਆ, ਕਹਿੰਦਾ ਕਿਹੜਾ ਮਾਂ ਪਿਓ, ਕਿਹੜੀ ਮਾਂ ਦੀ ਗੱਲ ਕਰਦੇ ਹੋ? ਅੱਜ ਜਿਹਦੇ ਦਰ ਦੇ ਉੱਤੇ ਮੈਂ ਕੀਰਤਨ ਕਰਦਾ ਹਾਂ ਨਾ, ਇਹੀ ਮੇਰੀ ਮਾਂ ਹੈ ਤੇ ਇਹੀ ਮੇਰਾ ਪਿਓ ਹੈ, ਇਹੀ ਮੈਨੂੰ ਪਾਲ ਰਿਹਾ, ਇਹੀ ਮੈਨੂੰ ਰੋਟੀ ਦੇ ਰਿਹਾ, ਮੇਰਾ ਮਾਂ ਪਿਓ ਕੋਈ ਨਹੀਂ ਹੈ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਕਿ ਉਹ ਜਿਹਨੂੰ ਅੱਜ ਸਮਾਜ ਛੂਤ ਜਾਤ ਕਹਿ ਕੇ ਬੁਲਾਉਂਦਾ ਹੈ, ਉਸ ਜਾਤ ਨਾਲ ਇਹ ਉਹ ਸੰਬੰਧ ਰੱਖਦੇ ਸਨ। ਭਾਈ ਲਛਮਣ ਸਿੰਘ ਧਾਰੋਵਾਲ ਦੇ ਅੰਦਰ ਮਮਤਾ ਜਾਗੀ, ਪਿਆਰ ਜਾਗਿਆ। ਉਹ ਕਹਿਣ ਲੱਗੇ, ਕਹਿੰਦੇ ਅੱਜ ਤੋਂ ਬਾਅਦ ਤੇਰਾ ਪਿਓ ਬਣ ਕੇ ਤੈਨੂੰ ਮੈਂ ਪਾਲਾਂਗਾ, ਤੂੰ ਮੇਰੇ ਨਾਲ ਚੱਲ। ਭਾਈ ਲਛਮਣ ਸਿੰਘ ਧਾਰੋਵਾਲ ਆਪਣੇ ਕੋਲ ਲੈ ਕੇ ਆ ਗਿਆ, ਉਹਨੂੰ ਪੜ੍ਹਾਇਆ ਲਿਖਾਇਆ, ਉਹਨੂੰ ਫੌਜ ਦੇ ਵਿੱਚ ਭਰਤੀ ਕਰਾਇਆ, ਫੌਜ ਵਿੱਚ ਭਰਤੀ ਹੋ ਗਿਆ। ਆਪ ਨੌਕਰੀ ਛੱਡ ਕੇ ਵਾਪਸ ਘਰ ਦੇ ਵਿੱਚ ਆਇਆ। ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਉਹਨੂੰ ਕੇਸ ਕਟਾਉਣ ਵਾਸਤੇ, ਦਸਤਾਰ ਲਾਹੁਣ ਵਾਸਤੇ ਉਹਨੂੰ ਇਹ ਆਰਡਰ ਮਿਲੇ ਸਨ, ਕਹਿੰਦਾ ਮੈਂ ਨੌਕਰੀ ਛੱਡ ਦਿਆਂਗਾ ਪਰ ਇਹ ਕੇਸ ਆਪਣੇ ਘਰੇ ਉਤਾਰਾਂਗਾ ਨਹੀਂ। ਭਾਈ ਮੰਗਲ ਸਿੰਘ ਨੌਕਰੀ ਛੱਡ ਕੇ ਆਪਣੇ ਘਰ ਦੇ ਵਿੱਚ ਵਾਪਸ ਆ ਗਿਆ। ਇਹਦਾ ਵਿਆਹ ਹੋਇਆ ਨਾ, ਜਦੋਂ ਵਿਆਹ ਹੋਣ ਤੋਂ ਇੱਕ ਦੋ ਦਿਨ ਦੀ ਬਾਅਦ ਘਟਨਾ ਵਾਪਰੀ। ਸਾਕਾ ਨਨਕਾਣਾ ਸਾਹਿਬ ਵਾਸਤੇ ਚਿੱਠੀਆਂ ਜਿਹੜੀਆਂ ਸਨ ਪਿੰਡੋਂ ਪਿੰਡੀ ਆਈਆਂ। ਸਿੱਖਾਂ ਨੇ ਆਪਣੇ ਜਥੇ ਜਿਹੜੇ ਹਨ ਇਕੱਠੇ ਕਰਨੇ ਸ਼ੁਰੂ ਕੀਤੇ। ਤੇ ਉਸੇ ਦਿਨ ਸ਼ਾਮ ਨੂੰ ਜਿਸ ਤਰ੍ਹਾਂ ਅੱਜ ਡੋਲਾ ਆਇਆ, ਮੁਕਲਾਵਾ ਆਇਆ, ਮੁਕਲਾਵਾ ਆਉਣ ਤੋਂ ਬਾਅਦ ਦੂਸਰੇ ਦਿਨ ਦੀ ਘਟਨਾ, ਭਾਈ ਲਛਮਣ ਸਿੰਘ ਧਾਰੋਵਾਲ ਆਪਣਾ ਇਸ਼ਨਾਨ ਪਾਨ ਕਰਕੇ ਤਿਆਰ ਹੋਣ ਲੱਗੇ ਨਾ, ਤੇ ਮੰਗਲ ਸਿੰਘ ਕਹਿਣ ਲੱਗਾ, ਕਹਿੰਦਾ ਮਾਂ ਆ ਬਾਪੂ ਕਿੱਥੇ ਚੱਲਿਆ ਅੱਜ? ਕਹਿੰਦੀ ਪੁੱਤ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਬੇਅਦਬੀ ਹੋ ਰਹੀ ਹੈ ਗੁਰੂ ਘਰ ਗੁਰੂ ਘਰ ਦੀ। ਅੱਜ ਬਹੁਤ ਸਾਰੇ ਗੁਰਸਿੱਖ ਗੁਰੂ ਘਰ ਨੂੰ ਪਿਆਰ ਕਰਨ ਵਾਲੇ ਜਥਾ ਲੈ ਕੇ ਨਨਕਾਣਾ ਸਾਹਿਬ ਜਾ ਰਹੇ ਨੇ। ਅੱਜ ਉੱਥੇ ਸ਼ਹਾਦਤਾਂ ਵੀ ਹੋਣਗੀਆਂ, ਅੱਜ ਉੱਥੇ ਸਿਰ ਵੀ ਲੱਗਣਗੇ, ਆਪਣੀਆਂ ਜਾਨਾਂ ਨਿਛਾਵਰ ਕਰਨੀਆਂ ਪੈਣਗੀਆਂ। ਭਾਈ ਮੰਗਲ ਸਿੰਘ ਦਾ ਇੱਕ ਦਿਨ ਪਹਿਲਾਂ ਮੁਕਲਾਵਾ ਆਇਆ ਤਾਂ ਕਹਿਣ ਲੱਗਾ ਮਾਂ ਇਹ ਸ਼ਹੀਦੀ ਜਥਿਆਂ ਵਿੱਚ ਮੈਂ ਵੀ ਜਾਣਾ ਚਾਹਾਂਗਾ। ਆਪਣੇ ਪਿਤਾ ਦੇ ਨਾਲ ਤਿਆਰ ਹੋ ਕੇ ਗਏ। ਭਾਈ ਮੰਗਲ ਸਿੰਘ ਦੀ ਉੱਥੇ ਸ਼ਹਾਦਤ ਹੋਈ, ਭਾਈ ਲਛਮਣ ਸਿੰਘ ਧਾਰੋਵਾਲ ਦੀ ਉੱਥੇ ਸ਼ਹਾਦਤ ਹੋਈ। ਇੱਕ ਉੱਥੇ ਹੋਰ ਗੁਰਸਿੱਖ ਹੈ ਜਿਹੜਾ ਸ਼ਹਾਦਤ ਦਾ ਜਾਮ ਪੀਣ ਵਾਸਤੇ ਆਪਣੇ ਪੁੱਤ ਕੇਹਰ ਸਿੰਘ ਦੇ ਨਾਲ ਉੱਥੇ ਗਿਆ, ਆਪਣੇ ਪੁੱਤ ਦਰਬਾਰਾ ਸਿੰਘ ਦੇ ਨਾਲ ਉੱਥੇ ਗਿਆ। ਕੇਹਰ ਸਿੰਘ ਜਿਹੜਾ ਸੀ ਉਹ ਫੌਜ ਦੇ ਵਿੱਚ ਭਰਤੀ ਹੋਇਆ, ਬਹਾਦਰ ਬੜਾ ਸੀ। ਮਿਸਟਰ ਕਿੰਗ ਇੱਕ ਅੰਗਰੇਜ਼ ਅਫਸਰ ਹੈ, ਉਹਦੇ ਨਾਲ ਉਹਨੇ ਜਾਇਆ ਕਰਨਾ। ਕਹਿਣ ਲੱਗੇ ਇੱਕ ਦਿਨ ਮਿਸਟਰ ਕਿੰਗ ਜਿਹੜਾ ਉਹ ਸ਼ਿਕਾਰ ਖੇਡਣ ਵਾਸਤੇ ਗਿਆ, ਸਾਹਮਣੇ ਇੱਕ ਸ਼ੇਰ ਆ ਗਿਆ।
ਤੇ ਹੈਰਾਨਗੀ ਦੀ ਹੱਦ ਇਹ ਹੈ ਕਿ ਜਿਹਦੇ ਕੋਲ ਬੰਦੂਕ ਹੈ ਉਹ ਦਰਖਤ ਦੇ ਉੱਤੇ ਚੜ੍ਹ ਗਿਆ, ਜਿਹਦੇ ਕੋਲ ਇੱਕ ਨੇਜਾ ਹੈ ਕੇਹਰ ਸਿੰਘ ਦੇ ਕੋਲ, ਉਹ ਸ਼ੇਰ ਦਾ ਮੁਕਾਬਲਾ ਕਰਨ ਸਾਹਮਣੇ ਖੜਾ ਹੋ ਗਿਆ। ਤੇ ਮਿਸਟਰ ਕਿੰਗ ਕਹਿ ਰਿਹਾ, ਕਹਿੰਦਾ ਜੇ ਜਾਨ ਬਚਾਉਣੀ ਚਾਹੁੰਦਾ ਤੇ ਦਰਖਤ ਦੇ ਉੱਤੇ ਚੜ੍ਹ ਜਾ ਤੂੰ ਵੀ, ਇਹ ਸ਼ੇਰ ਤੈਨੂੰ ਮਾਰ ਦੇਗਾ। ਤੇ ਮਿਸਟਰ ਕਿੰਗ ਨੂੰ ਕੇਹਰ ਸਿੰਘ ਕਹਿਣ ਲੱਗਿਆ, ਕਹਿੰਦਾ ਮੇਰਾ ਨਾਂ ਕੇਹਰ ਸਿੰਘ ਹੈ ਤੇ ਕੇਹਰ ਦਾ ਅਰਥ ਹੀ ਸ਼ੇਰ ਹੈ। ਮੇਰੇ ਗੁਰੂ ਗੋਬਿੰਦ ਸਿੰਘ ਨੇ ਮੈਨੂੰ ਸ਼ੇਰ ਬਣਾਇਆ ਸੀ, ਹੁਣ ਸ਼ੇਰ ਦਾ ਮੁਕਾਬਲਾ ਤਾਂ ਸ਼ੇਰ ਹੀ ਕਰਨਗੇ ਨਾ ਫਿਰ। ਭਾਈ ਕੇਹਰ ਸਿੰਘ ਨੇ ਕਹਿੰਦੇ ਨੇਜੇ ਦੇ ਨਾਲ ਮੁਕਾਬਲਾ ਕੀਤਾ, ਸ਼ੇਰ ਨੂੰ ਮਾਰ ਦਿੱਤਾ, ਸ਼ੇਰ ਨੂੰ ਮਾਰ ਮੁਕਾਇਆ। ਕੇਹਰ ਸਿੰਘ ਦੇ ਘਰ ਕਹਿੰਦੇ ਕੋਈ ਔਲਾਦ ਨਹੀਂ ਸੀ। ਬੜੇ ਸਮੇਂ ਬਾਅਦ ਕੇਹਰ ਸਿੰਘ ਦੇ ਘਰ ਇੱਕ ਔਲਾਦ ਹੋਈ। ਗੁਰਦੁਆਰਾ ਸਾਹਿਬ ਜਾਇਆ ਕਰਨਾ, ਗੁਰਬਾਣੀ ਕੀਰਤਨ ਪੜ੍ਹਿਆ ਕਰਨਾ। ਮਹਾਰਾਜ ਅੱਗੇ ਅਰਦਾਸ ਕੀਤੀ ਤੇ ਗੁਰੂ ਘਰ ਦੇ ਅੰਦਰ ਇੱਕ ਅਰਦਾਸ ਪ੍ਰਵਾਨ ਹੋਈ। ਘਰ ਵਿੱਚ ਇੱਕ ਪੁੱਤ ਹੋਇਆ ਤੇ ਪੁੱਤ ਦਾ ਨਾਂ ਰੱਖਿਆ ਗਿਆ ਦਰਬਾਰਾ ਸਿੰਘ, ਕਿ ਮਹਾਰਾਜ ਮੈਨੂੰ ਤੇਰੇ ਦਰਬਾਰ 'ਚ ਮਿਲਿਆ ਤੇ ਤੇਰੇ ਦਰਬਾਰ 'ਚ ਮਿਲਣ ਦੇ ਨਾਂ ਦੇ ਉੱਤੇ ਆਪਣੇ ਪੁੱਤ ਦਾ ਨਾਂ ਦਰਬਾਰਾ ਸਿੰਘ ਰੱਖਾਂਗਾ ਮੈਂ। ਦਰਬਾਰਾ ਸਿੰਘ ਪੁੱਤ ਦਾ ਨਾਂ ਰੱਖਿਆ। ਤੇ ਇਤਿਹਾਸ ਦੇ ਪੰਨੇ ਜ਼ਿਕਰ ਕਰਦੇ ਨੇ ਕਿ ਥੋੜ੍ਹਾ ਕੁ ਪੁੱਤ ਪਲਿਆ ਤੇ ਮਾਂ ਚੜ੍ਹਾਈ ਕਰ ਗਈ। ਦਾਦੀ ਮਾਂ ਨੇ ਬੜੇ ਪਿਆਰ ਦੇ ਨਾਲ ਪੋਤੇ ਨੂੰ ਪਾਲਿਆ ਤੇ ਦਾਦੀ ਮਾਂ ਨੇ ਜਿੱਥੋਂ ਜਦੋਂ ਬੱਚੇ ਨੂੰ ਪਾਲਿਆ ਕਰਨਾ, ਪੜ੍ਹਾਇਆ ਪੜ੍ਹਾਇਆ ਕਰਨਾ, ਲਿਖਾਇਆ ਕਰਨਾ ਤੇ ਸ਼ਹਾਦਤ ਦੀਆਂ ਸਾਖੀਆਂ ਆਪਣੇ ਪੋਤੇ ਨੂੰ ਸੁਣਾਇਆ ਕਰਨੀਆਂ। ਕਹਿਣ ਲੱਗੇ ਇੱਕ ਦਿਨ ਨਾ ਘਰ ਦੇ ਵਿੱਚ ਬੈਠਾ ਤੇ ਚਾਰ ਸਾਹਿਬਜ਼ਾਦਿਆਂ ਦੀ ਫੋਟੋ ਲੱਗੀ ਹੈ। ਕਹਿਣ ਲੱਗਾ ਦਾਦੀ ਆਹ ਕੌਣ ਨੇ? ਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਬੈਠੇ ਨੇ, ਆਹ ਦੋ ਸਾਹਿਬਜ਼ਾਦੇ ਤੇ ਨਾਲ ਬੈਠੇ ਹੋਏ ਨੇ ਮਹਾਰਾਜ ਦੇ, ਆਹ ਦੋ ਖੜੇ ਹੋਏ ਨੇ, ਇਹ ਕੌਣ ਨੇ? ਤੇ ਦਾਦੀ ਕਹਿਣ ਲੱਗੀ ਪੁੱਤ ਇਹ ਵੱਡੇ ਸਾਹਿਬਜ਼ਾਦੇ ਨੇ। ਇਹ ਕਿਹਦੇ ਸਾਹਿਬਜ਼ਾਦੇ ਨੇ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਅੱਛਾ ਪੁੱਤ ਇਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਦਾਦੀ ਉਮਰ ਕਿੰਨੀ ਸੀ? ਪੁੱਤ ਉਮਰ ਸੋਲਾਂ ਤੇ ਸਤਾਰਾਂ ਸਾਲ ਦੀ। ਸਾਖੀ ਸੁਣਾਈ ਚਮਕੌਰ ਸਾਹਿਬ ਦੀ। ਕਹਿਣ ਲੱਗਾ ਆਹ ਛੋਟੇ ਕੌਣ ਨੇ? ਕਹਿੰਦੀ ਇਹਦੀ ਸਾਖੀ ਤੈਨੂੰ ਕੱਲ੍ਹ ਸੁਣਾਵਾਂਗੇ। ਅਗਲੇ ਦਿਨ ਸਾਖੀ ਸੁਣਾਈ, ਇਹ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਇਹ ਸਰਹੰਦ ਦੀਆਂ ਨੀਹਾਂ ਦੇ ਵਿੱਚ ਸ਼ਹੀਦ ਹੋਏ। ਦਾਦੀ ਮਾਂ ਉਮਰ ਕਿੰਨੀ ਸੀ? ਸੱਤ ਤੇ ਨੌ ਸਾਲ ਦੀ। ਅੱਛਾ, ਇੰਨੀ ਛੋਟੀ ਉਮਰ ਦੇ ਸ਼ਹੀਦ ਵੀ ਹੋਏ ਨੇ ਸਾਡੇ ਇਤਿਹਾਸ ਦੇ ਅੰਦਰ? ਦਾਦੀ ਕਹਿਣ ਲੱਗੀ ਹਾਂ। ਕਹਿੰਦਾ ਇਸ ਤੋਂ ਛੋਟੀ ਉਮਰ ਦੇ ਸ਼ਹੀਦ? ਕਹਿੰਦੀ ਉਹਦੀ ਸਾਖੀ ਕੱਲ੍ਹ ਸੁਣਾਵਾਂਗੀ। ਬਾਬਾ ਅਜੇ ਸਿੰਘ ਦੀ ਸਾਖੀ ਸੁਣਾਈ, ਪੁੱਤ ਚਾਰ ਕੁ ਸਾਲ ਦੀ ਉਮਰ ਸੀ, ਬੰਦਾ ਸਿੰਘ ਬਹਾਦਰ ਨੂੰ ਫੜਿਆ ਗਿਆ, ਅੱਖਾਂ ਦੇ ਸਾਹਮਣੇ ਪੁੱਤ ਅਜੇ ਸਿੰਘ ਦੇ ਸੀਨੇ ਦੇ ਅੰਦਰ ਛੁਰਾ ਮਾਰਿਆ, ਧੜਕਦਾ ਹੋਇਆ ਦਿਲ ਜਿਹੜਾ ਹੈ ਬੰਦਾ ਸਿੰਘ ਬਹਾਦਰ ਦੇ ਹੱਥਾਂ ਦੇ ਉੱਤੇ ਰੱਖਿਆ ਗਿਆ। ਉਹ ਚਾਰ ਸਾਲ ਦਾ ਬਾਬਾ ਅਜੇ ਸਿੰਘ ਪੁੱਤ ਸ਼ਹੀਦ ਹੋਇਆ। ਮਾਂ ਇਹਦੇ ਨਾਲ ਛੋਟੀ ਉਮਰ ਦੇ ਸ਼ਹੀਦ ਵੀ ਹੋਏ ਨੇ ਸਾਡੀ ਕੌਮ ਦੇ ਅੰਦਰ। ਕਹਿਣ ਲੱਗੀ ਪੁੱਤ ਹਾਂ। ਕਹਿੰਦੀ ਮੀਰ ਮੰਨੂ ਨੇ ਪੁੱਤ ਸਿਰਾਂ ਦੇ ਸਿਰ ਸਿਰਾਂ ਦੇ ਮੁੱਲ ਰੱਖੇ ਸਨ, ਦੁੱਧ ਚੁੰਘਦੇ ਬੱਚੇ ਉਸ ਜ਼ਾਲਮ ਨੇ ਮਾਵਾਂ ਦੀਆਂ ਗੋਦੀਆਂ ਵਿੱਚੋਂ ਖੋਹੇ, ਹਵਾ ਵਿੱਚ ਉਛਾਲਣੇ, ਹੇਠਾਂ ਨੇਜਾ ਡਾਹੁਣਾ ਤੇ ਉਸ ਨੇਜੇ ਦੇ ਅੰਦਰ ਉਸ ਛੋਟੇ ਜਿਹੇ ਮਾਸੂਮ ਬੱਚੇ ਨੇ ਪਰੋਇਆ ਜਾਣਾ। ਪੁੱਤ, ਉਹ ਸਵਾ ਸਵਾ ਮਹੀਨੇ ਦੇ ਬੱਚੇ ਜਿਹੜੇ ਨੇ ਉਹ ਵੀ ਸ਼ਹੀਦ ਹੋਏ ਨੇ। ਕਹਿਣ ਲੱਗਾ, ਦਾਦੀ ਮਾਂ, ਇਹਦੇ ਨਾਲ ਛੋਟੀ ਉਮਰ ਦੇ ਸ਼ਹੀਦ ਵੀ ਹੋਏ ਨੇ? ਕਹਿਣ ਲੱਗੀ, ਪੁੱਤ ਹਾਂ। ਕਹਿੰਦਾ, ਉਹਦੀ ਸਾਖੀ ਸੁਣਾ। ਕਹਿੰਦੀ, ਉਹਦੀ ਸਾਖੀ ਤੈਨੂੰ ਕੱਲ੍ਹ ਸੁਣਾਵਾਂਗੀ। ਫਿਰ ਦਾਦੀ ਨੇ ਸਾਖੀ ਸੁਣਾਈ ਸਤਾਰਾਂ ਸੌ ਛਿਆਲੀ ਈਸਵੀ ਦਾ ਘੱਲੂਘਾਰਾ। ਕਹਿੰਦੀ, ਪੁੱਤ, ਸਿੱਖ ਬੀਬੀਆਂ ਗਰਭਵਤੀ ਸਨ, ਛੇ ਛੇ ਮਹੀਨੇ ਦੇ, ਪੰਜ ਪੰਜ ਮਹੀਨੇ ਦੇ ਬੱਚਿਆਂ ਨੂੰ ਪੇਟ ਦੇ ਅੰਦਰ ਪਾਲ ਰਹੀਆਂ ਸਨ। ਉਹ ਜ਼ਾਲਮ ਲੋਕਾਂ ਨੇ ਜੰਗਲਾਂ ਨੂੰ ਅੱਗ ਲਗਾ ਦਿੱਤੀ। ਤੜਫਦੇ ਹੋਏ ਮਾਵਾਂ ਦੇ ਬੱਚੇ, ਤੜਫਦੀਆਂ ਹੋਈਆਂ ਮਾਵਾਂ ਗਰਭ ਦੇ ਵਿੱਚ ਪਲ ਰਹੇ ਬੱਚਿਆਂ ਸਮੇਤ ਸ਼ਹੀਦ ਹੋ ਗਈਆਂ। ਇਹ ਸਾਡੀ ਕੌਮ ਦੇ ਸ਼ਹੀਦ ਨੇ। ਕਹਿਣ ਲੱਗਾ, ਦਾਦੀ ਮਾਂ, ਬਸ ਜਦੋਂ ਮੈਂ ਵੱਡਾ ਹੋਇਆ ਨਾ, ਮੈਂ ਵੱਡਾ ਹੋ ਕੇ ਸ਼ਹੀਦ ਬਣਾਂਗਾ। ਭਾਈ ਕੇਹਰ ਸਿੰਘ ਨਨਕਾਣਾ ਸਾਹਿਬ ਜਾਣ ਵਾਸਤੇ ਤਿਆਰ ਹੋਇਆ। ਦਾਦੀ, ਬਾਪੂ ਕਿੱਥੇ ਚੱਲਿਆ? ਕਹਿਣ ਲੱਗੇ, ਪੁੱਤ, ਨਨਕਾਣਾ ਸਾਹਿਬ ਦੇ ਅੱਜ ਪ੍ਰਬੰਧ ਲੈਣ ਵਾਸਤੇ ਚੱਲੇ ਨੇ, ਤੇਰਾ ਪਿਓ ਕੇਹਰ ਸਿੰਘ ਵੀ ਉੱਥੇ ਚੱਲਿਆ, ਅੱਜ ਉੱਥੇ ਸ਼ਹਾਦਤਾਂ ਹੋਣੀਆਂ ਨੇ। ਕਹਿੰਦਾ, ਦਾਦੀ ਮਾਂ ਯਾਦ ਕਰ, ਤੈਨੂੰ ਮੈਂ ਕਹਿੰਦਾ ਨਹੀਂ ਸੀ ਹੁੰਦਾ ਮੈਂ ਵੱਡਾ ਹੋ ਕੇ ਸ਼ਹੀਦ ਬਣਾਂਗਾ, ਅੱਜ ਮੈਨੂੰ ਸ਼ਹੀਦ ਹੋਣ ਦਾ ਮੌਕਾ ਮਿਲ ਰਿਹਾ, ਅੱਜ ਮੈਨੂੰ ਰੋਕੀ ਨਾ। ਤੇ ਉਹਦਾ ਪਿਓ ਕੇਹਰ ਸਿੰਘ ਕਹਿਣ ਲੱਗਾ, ਕਹਿੰਦਾ, ਪੁੱਤ ਤੁਰਨਾ ਬੜਾ ਪੈਣਾ, ਸਫ਼ਰ ਬੜਾ ਹੈ। ਕਹਿੰਦਾ, ਬਾਪੂ ਤੇਰੇ ਨਾਲ ਵਾਅਦਾ ਰਿਹਾ ਇਸ ਗੱਲ ਦਾ, ਅੱਗੇ ਤੈਨੂੰ ਕਹਿੰਦਾ ਹੁੰਦਾ ਨਾ ਮੈਨੂੰ ਕੁਛੜ ਚੱਕ ਲਈ, ਅੱਜ ਤੈਨੂੰ ਇਹ ਵੀ ਨਹੀਂ ਕਵਾਂਗਾ ਮੈਨੂੰ ਕੁਛੜ ਚੱਕ, ਮੈਂ ਤੁਰ ਕੇ ਜਾਵਾਂਗਾ ਅੱਜ। ਪਿਓ ਦੇ ਨਾਲ ਤੁਰਿਆ। ਕੇਹਰ ਸਿੰਘ ਦੇ ਨਾਲ ਉਹਦਾ ਪੁੱਤ ਦਰਬਾਰਾ ਸਿੰਘ ਵੀ ਗਿਆ ਹੈ। ਜਦੋਂ ਸਾਕਾ ਨਨਕਾਣਾ ਸਾਹਿਬ ਵਾਪਰਿਆ ਨਾ, ਤੇ ਤਕੂਏ ਦੇ ਨਾਲ, ਗੰਡਾਸਿਆਂ ਦੇ ਨਾਲ ਕੇਹਰ ਸਿੰਘ ਦੇ ਟੁਕੜੇ ਕੀਤੇ ਗਏ। ਤੇ ਕਹਿੰਦੇ ਕੇਹਰ ਸਿੰਘ ਨੇ ਆਪਣੇ ਪੁੱਤ ਨੇ ਜਿਹੜਾ ਦਰਬਾਰ ਸਾਹਿਬ ਦੇ ਅੰਦਰ ਇੱਕ ਅਲਮਾਰੀ ਸੀ, ਉਸ ਲੱਕੜ ਦੀ ਅਲਮਾਰੀ ਦੇ ਵਿੱਚ ਆਪਣੇ ਪੁੱਤ ਨੂੰ ਬੰਦ ਕੀਤਾ ਸੀ। ਮਮਤਾ ਤੇ ਹੁੰਦੀ ਹੈ ਨਾ, ਪਿਆਰ ਤੇ ਹੁੰਦਾ ਹੈ ਕਿ ਇਹਨਾਂ ਜ਼ਾਲਮਾਂ ਨੇ ਪੁੱਤ ਵੀ ਨਹੀਂ ਛੱਡਣਾ। ਅਲਮਾਰੀ ਦੇ ਅੰਦਰ ਲੱਕੜ ਦੀ ਵਿੱਚ ਆਪਣੇ ਪੁੱਤ ਨੂੰ ਬੰਦ ਕੀਤਾ। ਜਦੋਂ ਕੇਹਰ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ ਤੇ ਛੋਟੀ ਜਿਹੀ ਮੋਰੀ ਦੇ ਵਿੱਚੋਂ ਅੰਦਰ ਦਰਬਾਰਾ ਸਿੰਘ ਦੇਖ ਰਿਹਾ ਸੀ। ਅਲਮਾਰੀ ਨੂੰ ਹੱਥ ਮਾਰ ਕੇ ਕਹਿਣ ਲੱਗਿਆ, ਮੇਰੇ ਪਿਓ ਨੂੰ ਸ਼ਹੀਦ ਕੀਤਾ, ਮੈਂ ਵੀ ਸ਼ਹੀਦ ਹੋਣਾ ਚਾਹੁੰਦਾ ਹਾਂ। ਜਦੋਂ ਅਲਮਾਰੀ ਦਾ ਖੜਾਕ ਸੁਣਿਆ, ਪਹਿਲਾਂ ਤੇ ਡਰੇ ਕਿ ਆਵਾਜ਼ ਕਿੱਥੋਂ ਆ ਰਹੀ ਹੈ। ਜਦੋਂ ਅਲਮਾਰੀ ਦਾ ਦਰਵਾਜ਼ਾ ਖੜਕਦਾ ਹੋਇਆ ਸੁਣਿਆ, ਅਲਮਾਰੀ ਖੋਲ੍ਹੀ ਤੇ ਛੇ ਸੱਤ ਸਾਲ ਦਾ ਦਰਬਾਰਾ ਸਿੰਘ ਹੀ ਉੱਥੇ। ਇਹ ਜ਼ਾਲਮਾਂ ਨੇ ਨਿੱਕੇ ਨਿੱਕੇ ਛੋਟੇ ਛੋਟੇ ਟੁਕੜੇ ਕੀਤੇ ਦਰਬਾਰਾ ਸਿੰਘ ਦੇ। ਟੁਕੜੇ ਕਰਕੇ ਅਜੇ ਸਰੀਰ ਦੇ ਅੰਦਰ ਜਾਨ ਸੀ, ਅੱਗ ਬਲ ਰਹੀ ਸੀ, ਉਸ ਬਲਦੀ ਹੋਈ ਅੱਗ ਦੇ ਵਿੱਚ ਦਰਬਾਰਾ ਸਿੰਘ ਨੂੰ ਸੁੱਟਿਆ ਗਿਆ। ਇਸ ਮਹਾਨ ਗੁਰਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ, ਇਹ 'ਚ ਇੱਕ ਪ੍ਰੀਤਮ ਸਿੰਘ ਸਨ, ਇੱਕ ਪ੍ਰੀਤਮ ਸਿੰਘ ਦੇ ਨਾਲ ਭਾਈ ਬਾਹਰਾ ਸਿੰਘ ਸਨ।
ਪਿਤਾ ਦਾ ਸਾਇਆ ਸਿਰ ਦੇ ਉੱਤੇ ਨਹੀਂ ਸੀ। ਮਾਂ ਨੇ ਦੋਵੇਂ ਪੁੱਤ ਜਿਹੜੇ ਨੇ ਆਪਣੀ ਨਨਕਾਣਾ ਸਾਹਿਬ ਦੇ ਪ੍ਰਬੰਧ ਲੈਣ ਵਾਸਤੇ ਆਪਣੇ ਪੁੱਤਾਂ ਨੂੰ ਨਨਕਾਣਾ ਸਾਹਿਬ ਸ਼ਹੀਦ ਹੋਣ ਵਾਸਤੇ ਤੋਰਿਆ। ਇਸ ਮਹਾਨ ਗੁਰਸਿੱਖਾਂ ਦੀਆਂ ਸ਼ਹਾਦਤਾਂ ਤੋਂ ਬਾਅਦ ਸੌ ਤੋਂ ਵੱਧ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ ਸਾਕਾ ਨਨਕਾਣਾ ਸਾਹਿਬ ਦੇ ਵਿੱਚ। ਸਿਰਫ ਹੁਣ ਤੱਕ ਛਿਆਸੀ ਸਿੱਖਾਂ ਦਾ ਇਤਿਹਾਸ ਜਿਹੜਾ ਹੈ ਉਹ ਸਾਡੀ ਕੌਮ ਦੇ ਕੋਲ ਹੈ, ਬਾਕੀ ਅਜੇ ਖੋਜ ਇਤਿਹਾਸ ਦੀ ਹੋਈ ਨਹੀਂ। ਸਾਡੀ ਤਰਾਸਦੀ ਹੈ, ਅਸੀਂ ਇਸ ਪਾਸੋਂ ਬੜੇ ਅਵੇਸਲੇ ਹਾਂ। ਤੇ ਜਿਹੜਾ ਸਾਡੇ ਕੋਲ ਇਤਿਹਾਸ ਹੈ ਵੀ ਹੈ, ਉਹ ਅਸੀਂ ਪੜ੍ਹ ਕੇ ਰਾਜੀ ਨਹੀਂ। ਅਸੀਂ ਪੜ੍ਹ ਕੇ ਕਦੇ ਉਹ ਰਾਜੀ ਨਹੀਂ ਕਿ ਅਸੀਂ ਪੜ੍ਹ ਵੀ ਲਈਏ। ਜਿੰਨਾ ਤੱਕ ਪੜ੍ਹਾਂਗੇ ਨਹੀਂ, ਉਹਨਾਂ ਤੱਕ ਅਸੀਂ ਰਾਜ ਵਾਲੇ ਬਣਾਂਗੇ ਨਹੀਂ। ਜਿਨ੍ਹਾਂ ਨੇ ਰਾਜ ਹਾਸਲ ਕੀਤੇ ਨੇ, ਜਿਹੜੇ ਰਾਜ ਤੱਕ ਪਹੁੰਚੇ ਨੇ, ਉਹ ਪੜ੍ਹਨਾ ਕਦੇ ਛੱਡ ਨਹੀਂ ਰਹੇ। ਇਹ ਮਹਾਨ ਗੁਰਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਸ਼ਹਾਦਤਾਂ ਦੇਣ ਤੋਂ ਬਾਅਦ ਇਹਨਾਂ ਨੇ ਪ੍ਰਬੰਧ ਆਪਣੇ ਹੱਥਾਂ ਦੇ ਵਿੱਚ ਲਏ। ਸਿਜਦਾ ਹੈ ਐਸੇ ਕੌਮ ਦੇ ਸ਼ਹੀਦਾਂ ਨੂੰ। ਸ਼ਹੀਦ ਕੀ ਜੋ ਮੌਤ ਹੈ ਵਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਵਹ ਮੌਤ ਵੀ ਹਯਾਤ ਹੈ। ਹਯਾਤ ਦਾ ਅਰਥ ਹੈ ਜ਼ਿੰਦਗੀ। ਸ਼ਹੀਦਾਂ ਦੀ ਜਿਹੜੀ ਮੌਤ ਹੈ ਉਹ ਕੌਮਾਂ ਦੀ ਜ਼ਿੰਦਗੀ ਹੋਇਆ ਕਰਦੀ ਹੈ। ਮੌਤ ਤੇ ਮੌਤ ਹੈ, ਪਰ ਇਹਨਾਂ ਦੀ ਜਿਹੜੀ ਜ਼ਿੰਦਗੀ ਤੇ ਜ਼ਿੰਦਗੀ ਹੈ, ਇਹਨਾਂ ਦੀ ਮੌਤ ਜਿਹੜੀ ਹੈ ਉਹ ਵੀ ਕੌਮ ਦੀ ਜ਼ਿੰਦਗੀ ਬਣ ਜਾਇਆ ਕਰਦੀ ਹੈ। ਮਾਲਕ ਮਿਹਰਮਤ ਕਰਨ, ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ ਜੀ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਕੱਲ੍ਹ ਨੂੰ ਅਸੀਂ ਗੰਗਸਰ ਜੈਤੋ ਦੇ ਮੋਰਚੇ ਦੀ ਜਿਹੜੀ ਵਿਚਾਰ ਹੈ ਉਹ ਇਸੇ ਤਰ੍ਹਾਂ ਇਤਿਹਾਸਿਕ ਵਿਚਾਰ ਸਾਂਝੀ ਕਰਾਂਗੇ। ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਜ਼ਰੂਰ ਕੱਲ੍ਹ ਆਉਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।